ਤੁਹਾਡੀ ਭੈਂਸ ਦੀ ਟੰਗ ਆ, ਚੈੱਕ ਕਰੋ ਵੀਡੀਓ, ਠੀਕ ਹੈ? ਕਿੱਦਾਂ ਭਰਾ ਵੀ ਸੇਮ ਹੀ ਕਰ ਰਿਹਾ, ਮੈਂ ਨਹੀਂ ਕਹਿ ਰਿਹਾ, ਅਨਮੋਲ ਵੀਰ ਕਹਿ ਰਿਹਾ, ਠੀਕ ਹੈ? ਜੇ ਆਪਣੇ ਚੈਨਲ ਤੇ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਛੱਡ ਯਾਰ, ਤੁਸੀਂ ਐਂ ਕਰੋ, ਪਹਿਲਾਂ ਵੀਡੀਓ ਚੈੱਕ ਕਰੋ, ਉਸ ਤੋਂ ਬਾਅਦ ਮਿਲਦੇ ਆਪਾਂ।
ਭਰਾ ਵੀ ਤੇ ਸੇਮ ਹੀ ਕਰ ਰਿਹਾ। ਨਹੀਂ ਉਹੀ ਲਾਵਾਂ, ਮੈਨੂੰ ਪਤਾ ਭਰਾ ਭਾਵੇਂ ਡੁੱਬ ਕੇ ਵੀ ਮਰ ਜੂਗਾ ਨਾ, ਤੁਸੀਂ ਭਰਾ ਨੂੰ ਲਾਈਕ ਨਹੀਂ ਕਰਦੇ। ਨਹੀਂ ਵੀਰੋ, ਹੁਣੇ ਕੋਈ ਕੁੜੀ ਕਹੂਗੀ ਨਾ ਮੇਰੇ ਮੱਛਰ ਲੜ ਰਹੇ, ਅੱਧੀ ਦੁਨੀਆ ਆਲ ਆਊਟ ਲੈ ਕੇ ਪਹੁੰਚ ਜੂਗੀ ਕਮੈਂਟਾਂ 'ਚ। ਭਰਾ ਵਾਲੀ ਤੁਹਾਨੂੰ ਪਤਾ ਨਹੀਂ ਕੀ ਮੌਤ ਪੈਂਦੀ ਹੈ। ਮੈਨੂੰ ਪਤਾ ਤੁਸੀਂ ਭਰਾਵਾਂ ਨੂੰ ਨਹੀਂ ਲਾਈਕ ਕਰਦਾ ਹੈਗਾ।
ਕਰੀ ਚੈੱਕ ਵੀਡੀਓ, ਕਿਤੇ ਤੇ ਲੱਗੀ ਵੀਡੀਓ? ਜੇ ਵੀਡੀਓ ਤੇ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਇੰਸਟਾ ਦੇਖ ਰਹੇ ਹੋ, ਇੰਸਟਾ ਨੂੰ ਫੋਲੋ ਕਰ ਲਿਓ, ਜੇ ਫੇਸਬੁੱਕ ਤੇ ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ, ਯੂਟਿਊਬ ਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ? ਤੇ ਬਾਕੀ ਕਮੈਂਟਾਂ 'ਚ ਵਿਚਾਰ ਤੁਸੀਂ ਜ਼ਰੂਰ ਦੱਸਿਓ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਈ ਆ, ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ। ਮੈਂ J S R ਤੇ ਸਾਨੂੰ ਪਿਆਰ ਵਿੱਚ ਸਤਿ ਸ਼੍ਰੀ ਅਕਾਲ। ਕੋਈ ਮਿਲਦੇ ਆਪਾਂ ਨੈਕਸਟ ਵੀਡੀਓ ਤੇ।